ਹਾਲਾਤ ਤਾਂ ਦੇਖੋ ਜੀ ਇੱਥੋਂ ਦੇ ਹੈ ਜਿਹੜੇ ਤਾਂ ਬਹੁਤ ਮਾੜੇ ਆ ਲੋਕਾਂ ਦੇ। ਦੇਖੋ ਆਹ ਜ਼ਮੀਨਾਂ ਸੀਗੀਆਂ ਜਿਹੜੀਆਂ, ਆਹ ਸਾਰੀਆਂ ਲੈ ਗਿਆ ਪੱਟ ਕੇ ਜ਼ਮੀਨਾਂ। ਇੱਧਰ ਆਪਾਂ ਆਹ ਦੇਖੋ, ਆਪਾਂ ਵੇਖ ਰਹੇ ਹਾਂ ਸਾਰੀ ਜ਼ਮੀਨ ਇਹ ਪਾਣੀ ਪੱਟ ਕੇ ਲੈ ਗਿਆ ਹੈਗਾ।
ਹੂੰ
ਆ ਜਿੱਥੇ ਆਪਾਂ ਖੜੇ ਆ ਇਹ ਵੀ ਜ਼ਮੀਨ ਪੱਟੀ ਹੋਈ ਸੀ, ਇਹ ਵੀ ਪਰਲੇ ਪਾਸੇ ਰੇਤਾ ਸੀਗਾ, ਉੱਥੋਂ ਆਪਾਂ ਚੱਕ ਕੇ ਲਿਆ ਕੇ ਇੱਥੇ ਪਾਈ ਆ ਆਪਣੇ ਕਿਸਾਨਾਂ ਨੇ, ਜਿਹੜੀ ਇਹ ਪਹਿਲਾਂ ਸ਼ਿਫਟ ਆਈ ਹੈਗੀ। ਆਹ ਹੱਦ ਤੇ ਆ ਪਰੇ ਆ ਚੌਂਕੀ ਆ, ਸਾਰੇ ਆਪਾਂ ਹੱਦ ਤੇ ਇਸ ਵੇਲੇ ਖੜੇ ਹੈਗੇ। ਇਦੋਂ ਗਾਹਾਂ ਥੋੜਾ ਜਿਹਾ ਪੰਜ ਚਾਰ ਕਿੱਲੇ ਬਾਹੀ ਗਾਹਾਂ ਪਾਕਿਸਤਾਨ ਦੀ ਹੱਦ ਆ ਗਈ ਹੈਗੀ। ਪਰ ਜਿਹੜਾ ਇਹ ਪਾਣੀ ਹੈ, ਇਹ ਪਾਣੀ ਨੂੰ ਸਰਕਾਰਾਂ ਕੰਟਰੋਲ ਨਹੀਂ ਕਰ ਰਹੀਆਂ। ਹੁਣ ਜਿਹੜਾ ਦਰਿਆ ਹੈਗਾ, ਦਰਿਆ ਤਾਂ ਇੱਥੇ ਹੁਣ ਬਹੁਤ ਥੋੜਾ ਥਾਂ ਦੇ ਵਿੱਚ ਹੀ ਹੈਗਾਗਾ। ਜਿਹੜਾ ਹੈਗਾ ਉਹ ਰੇਤੇ ਨਾਲ ਭਰਿਆ ਹੋਇਆ ਵਿੱਚੋਂ ਦਰਿਆ। ਉਹ ਰੇਤੇ ਨਾਲ ਦਰਿਆ ਭਰਨੇ ਕਰਕੇ ਜਿਹੜਾ ਉਹ ਪਾਣੀ ਆ ਉਹ ਬਾਹਰ ਚਲਾ ਜਾਂਦਾ ਹੈਗਾ। ਜਦੋਂ ਪਾਣੀ ਬਾਹਰ ਚਲਾ ਜਾਂਦਾ, ਉਹ ਲੋਕਾਂ ਦਾ, ਕਿਸਾਨਾਂ ਦਾ ਨੁਕਸਾਨ ਕਰਦਾ, ਉਹ ਪੈਲੀਆਂ ਦਾ ਉਜਾੜਾ ਕਰਦਾ, ਟੋਏ ਪਾਉਂਦਾ। ਕਈ ਥਾਈਂ ਹੁਣ ਟੋਏ ਵੀਹ ਵੀਹ ਪੰਜਾਹ ਪੰਜਾਹ ਸੱਤਰ ਸੱਤਰ ਫੁੱਟ ਡੂੰਘੇ ਟੋਏ ਪਏ ਆ, ਜਿਹੜੇ ਅੱਜ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉੱਥੇ ਟਰੈਕਟਰ ਲੱਗੇ ਹੋਏ ਆ, ਜੇਸੀਬੀ ਨਾਲ ਗਾਹਾਂ ਮਿੱਟੀ ਧੱਕ ਕੇ ਕਰਦੇ ਆ, ਉਹ ਭਰੀ ਜਾਂਦੇ ਆ ਲਗਾਤਾਰ। ਤੇ ਹਜੇ ਵੀ ਬਹੁਤ ਸਾਰਾ ਜਿਹੜਾ ਕੰਮ ਹਲੇ ਪਿਆ ਕਰਨ ਵਾਲਾ, ਜਿਹੜਾ ਹਜੇ ਲਗਾਤਾਰ ਚੱਲਦਾ। ਇੱਥੇ ਆਪਣੇ ਪ੍ਰਧਾਨ ਜੀ ਝੰਡਾ ਸਿੰਘ ਜੇਠੂ ਗਏ ਜਿਹੜੇ, ਉਹ ਆਪਦੀ ਉਹਨਾਂ ਦੀ ਨਿਗਰਾਨੀ ਥੱਲੇ ਜਿਹੜਾ ਕੰਮ ਇੱਥੇ ਲਗਾਤਾਰ ਹੋ ਰਿਹਾ। ਸੌ ਡੇਢ ਸੌ ਟਰੈਕਟਰ ਅੱਜ ਵੀ ਆਪਣਾ ਇੱਥੇ ਚੱਲ ਰਿਹਾ ਸਿਰਕੇ ਦੇ 'ਚ, ਪਿਛਲੇ ਪਿੰਡਾਂ ਦੇ ਵਿੱਚ।
ਜ਼ਿਲ੍ਹਾ ਬਰਨਾਲਾ, ਬਠਿੰਡਾ, ਬਰਨਾਲਾ ਤੇ ਬਠਿੰਡੇ।
ਇਸ ਕਰਕੇ ਬਰਨਾਲਾ ਤੇ ਬਠਿੰਡੇ ਦੋ ਜ਼ਿਲ੍ਹਿਆਂ ਦੇ ਟਰੈਕਟਰ ਆਏ ਹੋਏ ਆ। ਪਹਿਲਾਂ ਆਹ ਜ਼ਮੀਨਾਂ ਆਪਣਾ ਪੱਧਰ ਕਰਕੇ ਗਏ ਤੂੰ ਪਹਿਲੀ ਸ਼ਿਫਟ ਦੇ ਵਿੱਚ, ਹੁਣ ਇਹ ਤੋਂ ਜਿਹੜਾ ਮਗਰਲਾ ਪਿੰਡ ਹੈਗਾ ਹੁਣ ਉੱਥੇ ਲੱਗੇ ਹੋਏ ਹੈਗੇ। ਇਹ ਜਿਹੜੀਆਂ ਜ਼ਮੀਨਾਂ ਆਪਾਂ ਇਹਨਾਂ ਨੂੰ ਪੱਧਰ ਕਰਕੇ ਦੇਣੀਆਂ ਵੀ ਇਹਨਾਂ ਦਾ ਜਿਹੜਾ ਮਤਲਬ ਵੀ ਵਸੇਬਾ ਇਹ ਹੋ ਜੇ, ਕਣਕ ਜੇ ਇਹ ਬੀਜ ਲੈਣਗੇ, ਹਾਂ ਆਪਦੇ ਝੋਨਾ ਬੀਜਦੇ ਹੋ ਜਾਣਗੇ, ਪੈਰਾਂ ਸਿਰ ਹੋ ਜਾਣਗੇ। ਪਰ ਜਿਹੜੀ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਇਹ ਆ ਵੀ ਜਿਹੜੇ ਦਰਿਆ ਸੀਗਾ ਇਹ ਵਿੱਚੋਂ ਰੇਤੇ ਨਾਲ ਭਰ ਗਿਆ। ਇਹੀ ਜੇ ਹੁਣ ਮਿੱਟੀ ਇਹ ਮਤਲਬ ਥੋੜ੍ਹਾ ਜਿਹਾ ਦਰਿਆ ਡੂੰਘਾ ਕਰ ਦੇਣ ਤਾਂ ਲੋਕਾਂ ਦੇ ਕਿਆ ਤੋਂ ਘਰ ਢਹਿਣ। ਅਸੀਂ ਕਿੰਨੇ ਪਿੱਛੇ ਉੱਥੇ ਵੇਖ ਕੇ ਆਏ ਜਿੱਥੇ ਆਪਣੇ ਅੱਜ ਕੰਮ ਚੱਲੀ ਜਾਂਦਾ ਹੈ, ਬਹੁਤ ਸਾਰੇ ਘਰ ਲੋਕਾਂ ਦੇ ਢਹਿ ਗਏ ਐ। ਉਹ ਵਿਚਾਰੇ ਹੁਣ ਨਾ ਮਤਲਬ ਖੁੱਲੇ ਅਸਮਾਨ ਵਿੱਚ ਬੈਠੇ ਆ ਵੀ ਕਿਸੇ ਦਾ ਉੱਤੇ ਕਾਗਜ਼ ਪਾਇਆ, ਬਟਨ ਪਾਇਆ ਬੰਨ ਕੇ, ਕੋਈ ਕਿਵੇਂ ਬੈਠਾ, ਕੋਈ ਕਿਵੇਂ ਬੈਠਾ। ਬਹੁਤ ਇਹਨਾਂ ਦੀ ਮੰਦੀ ਹਾਲਤ ਹੈ। ਇਹ ਜਿਹੜੀ ਮੰਦੀ ਹਾਲਤ ਕਰਨਗੇ ਇੱਥੋਂ ਦੇ ਹਾਕਮ ਹੈ, ਇੱਥੋਂ ਸਰਕਾਰਾਂ ਆਈਆਂ, ਜਿਹੜਾ ਬਣਦਾ ਉਹਨਾਂ ਦਾ ਵੀ ਉਹ ਕਿਉਂ ਨਹੀਂ ਪ੍ਰਬੰਧ ਕਰਦੀਆਂ। ਆਈ ਵਾਰੀ ਇੱਥੇ ਦਰਿਆ ਚੜ੍ਹਦੇ ਆ, ਹੜ੍ਹ ਮਾਰਦੇ ਹੈਗੇ। ਹੋਰ ਜਿਹੜੀਆਂ ਕਿੰਨੀਆਂ ਭਾਰਤਮਾਲਾ ਜਿਹੜੀਆਂ ਸੜਕਾਂ ਲੰਘੀਆਂ ਪੰਜਾਬ ਦੇ ਵਿੱਚ ਜਾਲ ਵਿਛਾਇਆ ਹੈ, ਉਹ ਕਿਵੇਂ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਇਹਨਾਂ ਨੇ ਉੱਚੀਆਂ ਕਰਤੀਆਂ। ਪੱਥਰ ਕਿੱਥੇ ਉਹ ਇੰਨਾ ਉੱਥੇ ਪਾਤਾ, ਤੇ ਇੱਥੇ ਨਹੀਂ ਹੋ ਸਕਦਾ ਸੀਗਾ। ਆਹ ਦਰਿਆ ਦੇ ਪਾਸੇ ਇੱਕ ਪਾਸੇ ਇਹਦੇ ਵੱਟ ਹੈਗੀ ਹੈਗੀ ਹੈ, ਦੂਜੇ ਪਾਸੇ ਜੇ ਵੱਟ ਬਣਾ ਦੇਣ ਕੀ ਹਰਜ ਆ। ਕਿੰਨੇ ਲੋਕਾਂ ਦਾ ਉਜਾੜਾ ਹੋ ਗਿਆ ਇੱਥੇ, ਕਿੰਨੇ ਪਿੰਡਾਂ ਦਾ ਉਜਾੜਾ ਹੋ ਗਿਆ, ਕਈ ਲੱਖ ਏਕੜ ਮਤਲਬ ਜਿਹੜੀ ਐਤਕੀ ਇੱਥੇ ਦਾ ਜਿਹੜਾ ਫਸਲਾਂ ਬਰਬਾਦ ਹੋ ਗਈ, ਚਾਰ ਪੰਜ ਲੱਖ ਏਕੜ। ਕਿੰਨਾ ਉਜਾੜਾ ਇੱਥੇ ਪਸ਼ੂ ਡੰਗਰ ਦਾ ਹੋ ਗਿਆ, ਕਿੰਨੇ ਮਨੁੱਖੀ ਜਾਨਾਂ ਚਲੀਆਂ ਗਈਆਂ। ਇਹਦਾ ਕੌਣ ਜ਼ਿੰਮੇਵਾਰ ਹੈ ਇੱਥੋਂ ਦੇ ਭਰਾਵੋ? ਹਾਕਮ ਹੈ। ਇਹ ਗੱਲ ਆਪਾਂ ਨੂੰ ਸਮਝਣੀ ਪੈਣੀ ਹੈ। ਇਹਨਾਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਹੀ ਅਸੀਂ ਵੀ ਤੁਸੀਂ ਇਹਨਾਂ ਗੱਲਾਂ ਨੂੰ ਸਮਝੋ, ਇਹਨਾਂ ਹਾਕਮਾਂ ਦੇ ਗਲ 'ਚ ਗੂਠਾ ਦਿਓ, ਇਹਨਾਂ ਦੇ ਧੌਣ ਤੇ ਬੈਠੋ। ਇਹ ਤਾਂ ਇਹ ਤੁਹਾਡੇ ਜਿਹੜੇ ਦਰਿਆ ਹੁਣ ਹਟਣੇ ਨਹੀਂ, ਇਹ ਬਾਰ-ਬਾਰ ਆਉਂਦੇ ਰਹਿਣਗੇ।
ਧੰਨਵਾਦ ਜੀ ਤੁਹਾਡਾ। ਆ ਦਿਖਾਉਂਦੇ ਆ ਭਰਾਵੋ ਤੁਹਾਨੂੰ ਫੇਰ ਆ ਜਿਹੜੇ ਆ ਬਿਲਕੁਲ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਖੜੇ ਆ। ਆਹ ਜਿਹੜੀ ਚੌਂਕੀ ਸਾਹਮਣੇ ਦੇਖ ਰਹੇ ਹੋ, ਆਹ ਇਹਦੇ ਵਿੱਚ ਸੁਰੱਖਿਆ ਮੁਲਾਜ਼ਮ ਆ, ਇੱਥੇ ਆਪਣੇ ਬਾਰਡਰ ਤੇ ਪਹਿਰਾ ਦਿੰਦੇ ਆ ਵੀਰ।
ਆ ਸਾਹਮਣੇ ਚੌਂਕੀ ਦੇਖੋ, ਹਾਂ ਬੈਠੇ ਆ। ਹੂੰ
ਆ ਆ ਦਰਿਆ ਗਾ ਜਿਹੜਾ ਇੱਥੋਂ ਆਹ ਦੇਖ ਰਹੇ ਹੋ ਤੁਸੀਂ, ਇਹ ਇੱਥੇ ਪਾਕਿਸਤਾਨ ਦੇ ਵਿੱਚ ਐਂਟਰ ਹੋ ਜਾਂਦਾ ਗਾ। ਆ ਤਾਰ ਸਾਹਮਣੇ ਦੇਖ ਰਹੇ ਹੋ, ਇੱਥੋਂ ਤਾਰ ਆ ਜਿਹੜੀ ਭਰਾਵੋ ਸਾਰੀ ਇਹ ਰੁੜ ਚੁੱਕੀ ਆ ਇਹ ਦਰਿਆ ਦੇ ਵਿੱਚ।
ਤਾਂ ਨਹੀਂ
ਬਿਲਕੁਲ ਆਹ ਦਿਸ ਨਹੀਂ ਰਹੀ। ਉਹ ਸਾਹਮਣੇ ਇਦੋਂ ਅੱਗੇ ਤਾਰ ਮਤਲਬ ਦਿਖ ਰਹੀ ਹੈ। ਆਹ ਹਾਲਾਤ ਨੇ। ਆਹ ਜਿਹੜੇ ਜ਼ਮੀਨ ਤੁਸੀਂ ਦੇਖ ਰਹੇ ਹੋ, ਇਹ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਹ ਪੱਧਰ ਕਰਕੇ ਦਿੱਤੀਆਂ ਹੋਈਆਂ ਜ਼ਮੀਨਾਂ ਨੇ ਜਿੰਨੀਆਂ ਕੁ ਹੈਗੀਆਂ ਨੇ। ਕੁਝ ਜ਼ਮੀਨਾਂ ਹਜੇ ਵੀ ਭਰਾਵੋ ਆਹ ਦਰਿਆ ਦੇ ਵਿੱਚ ਰੁੜੀਆਂ ਹੋਈਆਂ ਨੇ। ਆਹ ਮੌਕੇ ਦੀਆਂ ਭਰਾਵੋ ਇਹ ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ।